ਕਿ ਗੁਰੂ ਵਾਲੇ ਨਾ ਬੁਰਾ ਕਦੇ ਕਰਮ ਕਰਦੇ, ਪੱਲੇ ਜਿਨ੍ਹਾਂ ਦੇ ਗੁਰੂ ਦੀ ਮੱਤ ਹੋਵੇ। ਰਾਹ ਵਿੱਚ ਡੁੱਬ ਜਾਂਦੇ ਕਦੇ ਨਾ ਪਾਰ ਲੱਗਦੇ, ਦੋ ਬੇੜੀਆਂ 'ਚ ਜਿਨ੍ਹਾਂ ਦੀ ਲੱਤ ਹੋਵੇ। ਉਹਦਾ ਬਾਲ ਨੀ ਵਿੰਗਾ ਹੋ ਸਕਦਾ, ਉਹ ਜਿਹਦੀ ਪੱਤ ਗੁਰੂ ਦੇ ਹੱਥ ਹੋਵੇ। ਉਹ ਸੱਚ ਕੋਮਲ ਜਲੰਧਰੀ ਕਹਿ।
ਜਿੱਦਾਂ ਜਿੱਦਾਂ ਡਿਊਟੀਆਂ ਲਾਈਆਂ ਨੇ ਹਰ ਇੱਕ ਇਨਸਾਨ ਦੀਆਂ, ਕਿਸੇ ਸ਼ਾਇਰ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਨੇ। ਜਿੱਦਾਂ ਭਗਤ ਪ੍ਰਵੀਨ ਠਾਕੁਰ ਜੀ, ਉਹਨਾਂ ਦੀ ਡਿਊਟੀ ਲਾਈ ਹੋਈ ਹੈ ਕਿ ਤੁਹਾਨੂੰ ਉਸ ਮਾਲਕ ਦੇ ਨਾਲ ਜੋੜਨਾ ਹੈ, ਉਸ ਪਰਮਾਤਮਾ ਦੇ ਨਾਲ ਜੋੜਨਾ ਹੈ। ਕਿਸੇ ਸ਼ਾਇਰ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਨੇ ਕਿ ਚੰਗੇ ਬੰਦਿਆਂ ਦੇ ਚੰਗੇ ਕੰਮ ਹੁੰਦੇ, ਚੰਗੇ ਬੰਦਿਆਂ ਦੇ ਚੰਗੇ ਕੰਮ ਹੁੰਦੇ, ਮਹਾਂਪੁਰਖਾਂ ਦੇ ਅਸਲ ਵਿਚਾਰ ਸਮਝੋ। ਆਉਣਾ ਚਾਹੀਦਾ ਕੰਮ ਸਾਨੂੰ ਦੂਜਿਆਂ ਦੇ, ਇਸੇ ਕੰਮ ਨੂੰ ਪਰ ਉਪਕਾਰ ਸਮਝੋ। ਖੱਟਣਾ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚੋਂ ਕੁਝ, ਆਪਣੇ ਆਪ ਨੂੰ ਸੇਵਾਦਾਰ ਸਮਝੋ। ਹਰੀ ਨਹੀਂ ਜੇ ਕਿਸੇ ਦੇ ਕੰਮ ਆਉਣਾ ਤੇ ਫਿਰ ਆਪਣੇ ਆਪ ਨੂੰ ਧਰਤੀ ਤੇ ਭਾਰ ਸਮਝੋ। ਫਿਰ ਅਸੀਂ ਧਰਤੀ ਤੇ ਭਾਰ ਹੀ ਵਧਾਉਣ ਆਏ ਆ, ਹੋਰ ਅਸੀਂ ਕੁਝ ਨਹੀਂ ਕਰਨਾ। ਸੋ ਫਿਰ ਇੱਕ ਵਾਰੀ ਸਮੁੱਚੇ ਤੌਰ ਤੇ ਜਿੰਨੀਆਂ ਵੀ ਸ਼ਖਸੀਅਤਾਂ ਤੁਸੀਂ ਮਹਾਮਾਈ ਦੇ ਇਸ ਜਾਗਰਣ ਦੇ ਵਿੱਚ ਪੁੱਜੇ ਹੋ, ਸਾਰਿਆਂ ਨੂੰ ਇੱਥੇ ਪਹੁੰਚਣ ਦੇ ਬਾਬਾ ਜੀ ਵੱਲੋਂ, ਇਸ ਸਟੇਜ ਵੱਲੋਂ ਸਾਰਿਆਂ ਨੂੰ ਜੀ ਆਇਆਂ, welcome. ਇਸ ਤੁਹਾਨੂੰ ਸੋ ਸਾਡੇ ਗੌਰਵ ਭਾਰਦਵਾਜ ਸਾਹਿਬ ਸੋ
ਜੀ ਮਾਂ ਦੇ ਚਰਨਾਂ 'ਚ ਬਹਿ ਕੇ ਮੇਰੀ ਹਾਜ਼ਰੀਆਂ ਲਗਾਏਗਾ ਔਰ ਬਹੁਤ ਬਹੁਤ ਪੁੱਛਦੇ ਨੇ ਸਾਰੇ ਕਿੱਥੋਂ ਰੰਗ ਤੂੰ ਰੰਗਾ ਲਿਆ, ਕਿਹੜਾ ਉਹ ਲਲਾਰੀ ਜਿੱਥੋਂ ਜੀਵਨ ਰੰਗਾ ਲਿਆ। ਮੈਨੂੰ ਮੰਦੜੇ ਨੂੰ ਚੰਗਿਆ ਸੀ ਕਰਦਾ, ਮੈਨੂੰ ਮੰਦੜੇ ਨੂੰ ਚੰਗਿਆ ਸੀ ਕਰਦਾ, ਫੁੱਲਾਂ ਵਾਂਗੂ ਬਸਦਾ ਗਿਆ, ਗੁਰਾਂ ਮੈਨੂੰ ਆਪਣਾ ਬਣਾ ਲਿਆ। ਤਾੜੀ ਲਾਓ ਜਰਾ ਸਾਰੇ, ਮੇਰੇ ਨਾਂ ਬੋਲਣਾ ਸਾਰੇ। ਮੈਂ ਤੁਹਾਨੂੰ ਪਤਾ ਕੱਲਾ ਕਦੀ ਗਾਇਆ ਹੀ ਨਹੀਂ, ਮੈਂ ਜਦੋਂ ਵੀ ਗਾਇਆ ਸੰਗਤ ਨਾਲ ਗਾਇਆ। ਇਹ ਦਰਬਾਰ ਨੇ ਮੈਨੂੰ ਭਾਗ ਲਾਏ ਨੇ ਔਰ ਇਹ ਦਰਬਾਰ ਦੀ ਖਾਸੀਅਤ ਹੈ, ਇੱਥੇ ਦੀ ਸੰਗਤ ਬਹੁਤ ਅਸ਼ੀਰਵਾਦ ਦਿੰਦੀ ਹੈ। ਜਿਹੜੇ ਜਿਹੜੇ ਦਰਬਾਰ ਨੂੰ ਪਿਆਰ ਕਰਦੇ ਨੇ, ਹੱਥ ਉੱਤੇ ਕਰੋ ਜਰਾ ਸਾਰੇ, ਤਾੜੀ ਲਾ ਕੇ। ਗੁਰੂਦੇਵ ਸਹਾਰਾ ਤੇਰਾ ਹੈ, ਗੁਰੂਦੇਵ ਸਹਾਰਾ ਤੇਰਾ ਹੈ। ਜਿਹਨੂੰ ਜਿਹਨੂੰ ਸਹਾਰਾ, ਹੱਥ ਉੱਚਾ ਖੜਾ ਕਰਕੇ ਬੋਲੋ, ਗੁਰੂਦੇਵ ਸਹਾਰਾ ਤੇਰਾ ਹੈ।
ਮਹਾਮਾਈ ਦੇ ਦਰਬਾਰ 'ਚ ਅੱਜ ਦੇ ਇਸ ਜਾਗਰਣ ਸ਼ਾਮਲ ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਤਾਵਾਂ ਭੈਣਾਂ, ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ ਅਤੇ ਬਹੁਤ ਹੀ ਸਤਿਕਾਰਯੋਗ ਸਾਰੀ ਹੀ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ, ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਪ੍ਰਵੀਨ ਜੀ ਔਰ ਸਾਰੇ ਸਤਿਕਾਰਯੋਗ, ਆਓ ਮਹਾਮਾਈ ਦੇ ਚਰਨਾਂ 'ਚ ਹਾਜ਼ਰੀ ਲਵਾਈਏ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਦੇ ਇਸ ਜਾਗਰਣ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਭਗਤ ਜੀ ਦਾ, ਸੁਨੀਲ ਜੀ ਦਾ, ਸਾਰੀ ਹੀ ਪ੍ਰਬੰਧਕ ਕਮੇਟੀ ਦਾ, ਕਿਉਂਕਿ ਹਰ ਸਾਲ ਦੀ ਤਰ੍ਹਾਂ ਔਰ ਇਸ ਸਾਲ ਵੀ ਬੜੇ ਉਤਸ਼ਾਹ ਨਾਲ ਮਹਾਮਾਈ ਦਾ ਆਸ਼ੀਰਵਾਦ ਲਿਆ ਤੇ ਔਰ ਮੈਨੂੰ ਵੀ ਮਹਾਮਾਈ ਦੇ ਚਰਨਾਂ 'ਚ ਬੁਲਾ ਕੇ ਤੇ ਔਰ ਰੱਬ ਨੂੰ ਸੰਗਤਾਂ ਦੇ ਦਰਸ਼ਨ ਕਰਾਏ ਨੇ। ਔਰ ਤਰਤਾਲੀ ਸਾਲ ਸਮਝ ਲਓ ਪੌਣੀ ਜ਼ਿੰਦਗੀ ਕਹਿ ਸਕਦੇ ਆ, ਤੇ ਬਾਬਾ ਜੀ ਦਾ, ਬਾਬਾ ਮਹੰਤ ਜੀ ਦਾ, ਬਲਵੰਤ ਜੀ, ਬਾਬਾ ਬਲਵੰਤ ਜੀ ਦੇ ਆਸ਼ੀਰਵਾਦ ਸਦਕਾ ਅੱਜ ਸਾਰਾ ਪਰਿਵਾਰ ਸਾਰੇ ਇਲਾਕੇ ਨੂੰ ਨਾਲ ਲੈ ਕੇ ਮਹਾਮਾਈ ਦਾ ਹਰ ਸਾਲ ਜਾਗਰਣ ਕਰਾਉਂਦੇ ਆ ਤੇ ਔਰ ਮਹਾਮਾਈ ਦਾ ਆਸ਼ੀਰਵਾਦ ਹੋਵੇ ਸਾਰੇ ਇਲਾਕੇ ਨੂੰ। ਤੇ ਮਹਾਮਾਈ ਅੱਗੇ ਇਹੀ ਅਰਦਾਸ ਕਰੂੰਗਾ, ਮਹਾਮਾਈ ਸਾਰੇ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਧਰਮ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ ਔਰ ਇਸ ਇਲਾਕੇ ਨੂੰ ਵਧੀਆ ਬਣਾਈਏ। ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।